ਜਲਾਲਾਬਾਦ ਦੀ ਮੰਨੇ ਵਾਲਾ ਰੋਡ ਤੇ ਫਾਜ਼ਿਲਕਾ ਪੁਲਿਸ ਅਤੇ ਨਸ਼ਾ ਤਸਕਰ ਬਦਮਾਸ਼ ਵਿਚਾਲੇ ਮੁੱਠਭੇੜ, ਗੋਡੇ ਤੇ ਵੱਜੀ ਪੁਲਿਸ ਦੀ ਗੋਲੀ, ਜ਼ਖਮੀ। ਪੁਲਿਸ ਤੇ ਫਾਇਰਿੰਗ ਕਰ ਫਰਾਰ ਹੋ ਰਿਹਾ ਸੀ। ਐਨਡੀਪੀਐਸ ਅਤੇ ਲੜਾਈ ਝਗੜੇ ਦੇ ਕਈ ਮਾਮਲਿਆਂ ਦਾ ਪਹਿਲਾ ਹੀ ਦੋਸ਼ੀ। ਜਲਾਲਾਬਾਦ ਦੀ ਮੰਨੇ ਵਾਲਾ ਰੋਡ ਤੇ ਪੁਲਿਸ ਨੇ ਇੱਕ ਨਸ਼ਾ ਤਸਕਰ ਬਦਮਾਸ਼ ਦਾ ਐਨਕਾਊਂਟਰ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਜਲਾਲਾਬਾਦ ਦੀ ਲੱਲਾ ਬਸਤੀ ਵਿੱਚ ਲੜਾਈ ਕਰਕੇ ਅਤੇ ਫਾਇਰ ਕੱਢ ਕੇ ਉਕਤ ਭੱਜ ਗਿਆ ਸੀ। ਦੇਰ ਸ਼ਾਮ ਨੂੰ ਪੁਲਿਸ ਨਾਲ ਮੁਕਾਬਲੇ ਦੌਰਾਨ ਜ਼ਖਮੀ ਹੋ ਗਿਆ। ਆਰੋਪੀ ਬਲਵਿੰਦਰ ਸਿੰਘ ਵਾਸੀ ਬਾਦਲ ਕੇ ਉਤਾੜ ਪਿੰਡ ਦਾ ਰਹਿਣ ਵਾਲਾ ਹੈ, ਜਿਸ ਨੂੰ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ ਹੈ। ਜ਼ਖਮੀ ਕੋਲੋਂ ਇੱਕ ਪਿਸਟਲ ਅਤੇ ਅਤੇ ਕੁਝ ਚੱਲੇ ਹੋਏ ਰੌਂਦ ਵੀ ਬਰਾਮਦ ਹੋਏ ਹਨ। ਡੀਐਸਪੀ ਜਤਿੰਦਰ ਸਿੰਘ ਨੇ ਦੱਸਿਆ ਕਿ ਉਕਤ ਵਿਅਕਤੀ ਬਲਵਿੰਦਰ ਸਿੰਘ ਦੁਪਹਿਰ ਨੂੰ ਵਾਰਦਾਤ ਨੂੰ ਅੰਜਾਮ ਦੇ ਕੇ ਭੱਜ ਗਿਆ ਸੀ। ਸ਼ਾਮ ਨੂੰ ਸਾਨੂੰ ਸੂਚਨਾ ਮਿਲੀ ਕਿ ਇਹ ਵਿਅਕਤੀ ਆਪਣੇ ਮੋਟਰਸਾਈਕਲ ਉੱਤੇ ਸ਼ਹਿਰ ਵਿੱਚ ਘੁੰਮ ਰਿਹਾ ਹੈ। ਇਸ ਦੀ ਸੂਚਨਾ ਅਸੀਂ ਸੀਆਈਏ ਨੂੰ ਦਿੱਤੀ ਅਤੇ ਇਸ ਦੀ ਲੋਕੇਸ਼ਨ ਲਈ ਜੋ ਕਿ ਮੰਨੇ ਵਾਲਾ ਰੋਡ ਤੇ ਸ਼ੋਅ ਹੋਈ ਅਤੇ ਅਸੀਂ ਇਸ ਦਾ ਪਿੱਛਾ ਕੀਤਾ ਅਤੇ ਇਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਇਸ ਨੇ ਸਾਡੇ ਉੱਤੇ ਸਿੱਧਾ ਫਾਇਰ ਕੀਤਾ, ਜਿਸ ਕਾਰਨ ਸਾਨੂੰ ਵੀ ਜਵਾਬ ਵਿੱਚ ਫਾਇਰ ਕਰਨਾ ਪਿਆ ਤੇ ਉਹ ਫਾਇਰ ਇਸ ਦੇ ਗੋਡੇ ਵਿੱਚ ਲੱਗਾ। ਡੀਐਸਪੀ ਨੇ ਦੱਸਿਆ ਕਿ ਮੁਲਜ਼ਮ ਇੱਕ ਕ੍ਰਿਮੀਨਲ ਕਿਸਮ ਦਾ ਬੰਦਾ ਹੈ, ਜਿਸ ਦੇ ਉੱਤੇ ਪਹਿਲਾਂ ਵੀ ਡਰੱਗਸ ਅਤੇ ਕੁੱਟਮਾਰ ਦੇ ਮਾਮਲੇ ਦਰਜ ਹਨ।
ਇੱਕ ਇਤਲਾਹ ਮਿਲੀ ਸੀ ਕਿ ਇੱਕ ਵਿਅਕਤੀ ਵੱਲੋਂ ਲੱਲਾ ਬਸਤੀ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਨੇ ਕਿਸੇ ਵਿਅਕਤੀ ਨੂੰ ਮਾਰ ਦੇਣ ਦੀ ਨੀਅਤ ਨਾਲ। ਸੋ ਉਹਦੇ ਸੰਬੰਧ ਵਿੱਚ ਜਿਹੜਾ ਸਾਨੂੰ ਅਸੀਂ ਮੌਕੇ ਤੇ ਪੁੱਜ ਕੇ ਵੈਰੀਫਾਈ ਕੀਤਾ ਤਾਂ ਸਾਡੇ ਸਾਹਮਣੇ ਇਹ ਗੱਲ ਆਈ, ਬਿੰਦਰ ਸਿੰਘ ਪੁੱਤਰ ਮੰਗਤ ਸਿੰਘ ਹੈ, ਅਗਰਵਾਲ ਕਲੋਨੀ ਜਲਾਲਾਬਾਦ ਦਾ, ਜਿਹਦੇ ਨਾਲ ਇਹਦਾ ਲੜਾਈ ਝਗੜਾ ਸੀ ਔਰ ਉਹਦੇ ਅਹ, ਉੱਪਰ ਹੀ ਇਹਨੇ ਜਿਹੜਾ ਫਾਇਰ ਕੀਤਾ ਸੀ।
ਇਹ ਕਿੱਥੋਂ ਦਾ ਰਹਿਣ ਵਾਲਾ ਹੈ?
ਆ ਜਿਹੜਾ ਇਹ ਸ਼ਖਸ ਇਹ ਹੈ ਬਾਦਲ ਕੇ ਉਤਾੜ ਦਾ ਜੀ।
ਬਾਦਲ?
ਹਾਂਜੀ ਹਾਂਜੀ, ਬਲਵਿੰਦਰ ਸਿੰਘ ਪੁੱਤਰ ਸਤਨਾਮ ਸਿੰਘ ਦਾ ਨਾਂ ਹੈ, ਬਾਦਲ ਕੇ ਉਤਾੜ ਦਾ ਰਹਿਣ ਵਾਲਾ ਜੀ।
ਸਰ, ਕੀ ਕਾਰਨ ਰਿਹਾ ਇਹਦਾ ਐਨਕਾਊਂਟਰ ਕਿਉਂ ਕਰਨਾ ਪਿਆ ਪੁਲਿਸ ਨੂੰ?
ਅਹ ਦੇਖੋ, ਇਹ ਜਦੋਂ ਉਧਰੋਂ ਗੋਲੀ ਚਲਾ ਕੇ ਉਹ ਅਹ, ਜਿਹੜਾ ਬਿੰਦਰ ਦੇ ਉੱਪਰ, ਇਹ ਉੱਥੋਂ ਫਰਾਰ ਹੋ ਗਿਆ ਆਪਣੇ ਬਾਈਕ ਦੇ ਉੱਪਰ, ਇਹੀ ਬਾਈਕ ਦੇ ਉੱਤੇ ਜਿਹੜਾ ਭੱਜਿਆ ਸੀਗਾ। ਸੋ ਉਹਦੇ ਸੰਬੰਧੀ ਸਾਨੂੰ ਜਿਹੜਾ ਜਾਣਕਾਰੀ ਮਿਲੀ ਸੀ, ਅਹ, ਉਹਦੇ ਸ- ਨਾਲ ਹੀ ਅਸੀਂ ਜਿਹੜਾ ਸੀਆਈਏ ਫਾਜ਼ਿਲਕਾ ਦੀ ਹੈਲਪ ਲਈ, ਅਹ, ਉਹ ਉਹਨਾਂ ਨੂੰ ਇਹਦੇ ਬਾਰੇ ਜਾਣਕਾਰੀ ਮਿਲੀ ਵੀ ਇਧਰਲੇ ਮੰਨੇ ਵਾਲੇ ਰੋਡ ਤੇ ਜਿਹੜਾ ਇਹ ਫਿਰ ਰਿਹਾ। ਸੋ ਉਹਦੇ ਵਿੱਚ ਉਹਨਾਂ ਨੇ ਵੀ ਪਿੱਛਾ ਕੀਤਾ, ਮੈਂ ਵੀ ਇੱਧਰ ਅਹ, ਆ ਰਿਹਾ ਸੀਗਾ। ਜਦੋਂ ਅਸੀਂ ਇਹਨੂੰ ਰੋਕਣ ਦਾ ਇਸ਼ਾਰਾ ਕੀਤਾ ਤਾਂ ਇਹਨੇ ਆਪਣੀ ਡੱਬ ਵਿੱਚ ਜਿਹੜਾ ਪਿਸਟਲ ਕੱਢ ਕੇ ਸਿੱਧੇ ਫਾਇਰ ਕੀਤੇ ਪੁਲਿਸ ਤੇ, ਤਾਂ ਇਹ ਉਸ ਵਜ੍ਹਾ ਕਰਕੇ ਸਾਨੂੰ ਇਹਦਾ ਐਨਕਾਊਂਟਰ।
ਇਹਦੇ ਤੇ ਕੋਈ ਹੋਰ ਵੀ ਮਾਮਲੇ ਦਰਜ ਨੇ ਜੀ?
ਨਹੀਂ, ਇਹਦੇ ਉੱਤੇ ਕਾਫੀ ਮਾਮਲੇ ਦਰਜ ਨੇ ਜੀ, ਐਨਡੀ ਦੇ ਮੁਕੱਦਮੇ ਦਰਜ ਨੇ, ਲੜਾਈ ਝਗੜੇ ਦੇ ਨੇ। ਆ ਕੁਝ ਦਿਨ ਪਹਿਲਾਂ ਕਿਸੇ ਵਿਅਕਤੀ ਦੇ ਘਰੇ ਵੜ ਕੇ ਇਹਨੇ ਕੁੱਟਮਾਰ ਕੀਤੀ। ਸੋ ਅਹ, ਕਹਿਣ ਤੋਂ ਭਾਵ ਇਹ ਥੋੜਾ ਜਿਹਾ ਕ੍ਰਿਮੀਨਲ ਟਾਈਪ ਜਿਹੜਾ ਬੰਦਾ ਹੈਗਾ।
ਕ੍ਰਿਮੀਨਲ ਟਾਈਪ ਕਿੰਨੇ ਫਾਇਰ ਇਹਦੇ ਵੱਲੋਂ ਜਿਹੜੇ ਆ ਉਹ ਕੀਤੇ ਗਏ ਆ ਔਰ ਜਵਾਬੀ ਕਾਰਵਾਈ 'ਚ ਕਿੰਨੇ ਫਾਇਰ ਹੋਏ ਆ?
ਇਹਦੇ ਵੱਲੋਂ ਅਹ, ਤਿੰਨ ਫਾਇਰ ਕੀਤੇ ਗਏ ਨੇ ਜੀ ਤੇ ਪੁਲਿਸ ਵੱਲੋਂ ਵੀ ਅਹ, ਕਰੀਬ ਪੰਜ ਛੇ ਰਾਉਂਡ ਜਿਹੜੇ ਫਾਇਰ ਕੀਤੇ ਗਏ।
ਸਰ, ਜਿਹੜੇ ਪਿਸਟਲ ਦੇ ਨਾਲ ਇਹਨੇ ਫਾਇਰ ਕੀਤੇ ਨੇ, ਕੋਈ ਲਾਇਸੈਂਸੀ ਸੀ ਕਿ ਜਾਂ ਨਜਾਇਜ਼ ਸੀ?
ਨਹੀਂ, ਉਹ ਦੇਖਾਂਗੇ, ਚੈੱਕ ਕਰਾਂਗੇ, ਹੁਣ ਸਾਡੀ ਅੱਗੇ ਪਾਰਟ ਆ ਸਾਡੀ ਇਨਵੈਸਟੀਗੇਸ਼ਨ।
ਕੋਈ ਹੋਰ ਹਥਿਆਰ ਵੀ ਸੀ ਕਿ ਜਾਂ?
ਨਹੀਂ, ਹਾਲ ਦੀ ਘੜੀ ਇਹੀ ਮਿਲਿਆ ਇਹਦੇ ਕੋਲੋਂ। ਅ, ਅੱਗੇ ਅਸੀਂ ਇਹਦਾ ਅ, ਜਾਣਕਾਰੀ ਲੈ
ਜਿੱਥੇ ਪਿੱਛੇ ਗੋਲੀ ਚਲਾ ਕੇ ਆਇਆ ਸਰ, ਉੱਥੇ ਕੀ ਮਾਮਲਾ ਸੀ?
ਉੱਥੇ ਜੀ ਇਹਦੇ ਕਹਿਣ ਮੁਤਾਬਕ ਲੜਾਈ ਝਗੜਾ ਕੀਤਾ ਸੀ, ਇਹਨੂੰ ਗਾਲੀ ਗਲੋਚ ਕਰਦੇ ਸੀ ਉਹ, ਪਰ ਹਾਲੇ ਇਹ ਕਲੀਅਰ ਨਹੀਂਗਾ। ਉਹ ਹਜੇ ਜਾਣਕਾਰੀ ਲਵਾਂਗੇ ਵੀ ਅਸਲੀਅਤ ਕੀ ਆ ਜਿਹੜੇ ਬੰਦੇ ਨੇ ਮੁਕੱਦਮਾ ਦਰਜ ਕਰਾਇਆ।
ਸਰ, ਹੁਣ ਕਿੱਥੇ ਲੈ ਗਏ ਉਹਨੂੰ?
ਸਿਵਲ ਹਸਪੀਟਲ ਜਲਾਲਾਬਾਦ ਇਲਾਜ ਲਈ ਦਾਖਲ ਕਰਾਇਆ।
ਗੋਲੀ ਕਿੱਥੇ ਲੱਗੀ ਹੈ ਜੀ ਉਹਦੇ?
ਉਹਦੇ ਗੋਡੇ ਦੇ ਵਿੱਚ ਲੱਗੀ ਹੈ ਜੀ।
ਜੀ, ਬੀਤੇ ਦਿਨੀ ਇੱਕ ਫਾਜ਼ਿਲਕਾ ਦੇ ਵਿੱਚ ਵੀ ਅਹ, ਜਿਹੜਾ ਕਤਲ ਦਾ ਮਾਮਲਾ ਸਾਹਮਣੇ ਆਇਆ ਸੀ, ਪੇਸ਼ੀ ਭੁਗਤ ਕੇ ਇੱਕ ਨੌਜਵਾਨ ਬਾਹਰ ਆ ਰਿਹਾ ਸੀ ਤੇ ਉਹਦੇ ਤੇ ਹਮਲਾ ਹੋਇਆ।
ਕਤਲ ਦਾ ਮਾਮਲਾ ਸਾਹਮਣੇ ਆਇਆ।
ਕਿਤੇ ਨਾ ਕਿਤੇ ਤਾਰ ਉਹ ਤਾਂ ਨਹੀਂ ਕਿਤੇ ਜੁੜਦੇ?
ਹੋ ਸਕਦਾ ਹੈ ਜੀ ਉਹਨਾਂ ਨਾਲ ਇਨਵੋਲਵ ਹੋਵੇ। ਸੋ ਸਾਡੀ ਉਹ ਪੁੱਛਗਿੱਛ ਦਾ ਪਾਰਟ ਆ, ਜੇ ਉਹ ਚੀਜ਼ ਸਾਹਮਣੇ ਆਉਂਦੀ ਹੈ ਤਾਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਜੀ।
ਸਰ, ਕੋਈ ਬਰਾਮਦ।